ਲੈ ਮਿੱਤਰੋ, ਬੁਢਲਾਡੇ ਦੇ ਨੇੜੇ ਰੱਲੀ ਮੰਡੀ ਤੇ ਖੜੇ ਆਂਗੇ। ਦੇਖ ਸਕਦੇ ਹੋ ਬਾਈ ਜੀ, ਮਾਲ ਬਹੁਤ ਪਹੁੰਚਿਆ ਹੋਇਆ ਤੇ ਵੇਚਣ ਵਾਲੇ ਵੀਰ ਵੀ ਪਹੁੰਚੇ ਨੇ ਤੇ ਖਰੀਦਣ ਵਾਲੇ ਵੀਰ ਵੀ। ਤੇ ਬਾਕੀ ਬਾਈਆਂ ਨਾਲ ਗੱਲਬਾਤ ਕਰ ਦਿਆਂਗੇ, ਬੱਕਰੇ ਦਿਖਾਉਣਗੇ ਅੱਜ। ਕੀ ਹਾਲ ਨੇ ਬਾਈ ਜੀ?
ਵਧੀਆ ਵੀਰ ਜੀ।
ਕੀ ਨਾਮ ਆ ਬਾਈ ਜੀ ਆਪਣਾ?
ਕੁਲਵਿੰਦਰ ਹੈ ਵੀਰੇ।
ਠੀਕ ਹੈ ਜੀ। ਤੇ ਪਿੰਡ ਹੈਗਾ ਬਾਈ ਜੀ?
ਰੱਲੀ ਬਾਈ ਜੀ।
ਰੱਲੀ ਹੈਗਾ।
ਰੱਲੀ ਬਾਈ ਜੀ।
ਠੀਕ ਹੈ ਜੀ। ਤੇ ਮੰਡੀ ਕਿਹੜੇ ਦਿਨ ਲੱਗਦੀ ਹੈ ਬਾਈ ਜੀ?
ਮੰਡੀ ਜੀ ਇਹ ਐਤਵਾਰ ਤੇ ਮੰਗਲਵਾਰ ਜੀ।
ਠੀਕ ਹੈ ਜੀ। ਤੇ ਮੰਗਲਵਾਰ ਨੂੰ ਕਾਟੂ ਮਾਲ ਆਉਂਦਾ ਕਹਿੰਦਾ ਬਈ।
ਹਫਤੇ 'ਚ ਦੋ ਦਿਨ ਲੱਗਦੀ ਹੈ। ਹਾਂਜੀ ਹਾਂਜੀ।
ਠੀਕ ਹੈ ਜੀ। ਵਧੀਆ ਕੁਆਲਿਟੀ ਵਾਲਾ ਬਾਈ ਜੀ ਮਾਲ ਆਉਂਦਾ ਤੁਹਾਡੇ?
ਹਾਂ, ਵਧੀਆ ਕੁਆਲਿਟੀ ਦਾ ਵੀ ਆਉਂਦਾ ਜੀ, ਕਾਟੂ ਵੀ ਆਉਂਦਾ ਜੀ।
ਕਾਟੂ ਵੀ ਆਉਂਦਾ ਗਾ।
ਹਾਂਜੀ।
ਠੀਕ ਹੈ ਜੀ। ਲੋਕੇਸ਼ਨ ਕੀ ਪੈ ਜਾਂਦੀ ਜੀ?
ਲੋਕੇਸ਼ਨ ਜੀ ਇਹਦੀ ਰੱਲੀ ਤੋਂ ਰੰਗੜਾਲ ਵਾਲੀ ਸੜਕ ਤੇ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਪ੍ਰਬੰਧ ਬਈ ਹੈਗੇ ਨੇ ਬਈ ਵਧੀਆ ਸਾਹ ਦਾ ਤੇ ਪਾਣੀ
ਪ੍ਰਬੰਧ ਵਧੀਆ ਨੇ ਜੀ, ਛਾਂ ਦਾ ਪ੍ਰਬੰਧ ਹੈ ਜੀ, ਪੀਣ ਵਾਲੇ ਪਾਣੀ ਦਾ ਵੀ।
ਚਾਹ ਦਾ?
ਹਾਂਜੀ।
ਠੀਕ ਆ ਜੀ। ਤੇ ਕਿੰਨੇ ਬੱਕਰੇ ਦਿਖਾਵਾਂਗੇ ਬਾਈ ਜੀ ਆਪਾਂ?
ਆਪਣੇ ਕੋਲੇ ਤਿੰਨ ਬੱਕ- ਬੱਕਰੇ ਨੇ ਜੀ।
ਠੀਕ ਆ ਜੀ। ਚਲੋ ਮਿੱਤਰੋ, ਸਭ ਤੋਂ ਪਹਿਲਾਂ ਨਾਗਰੇ ਡੱਬੇ ਬਾਰੇ ਗੱਲਬਾਤ ਕਰ ਦਿਆਂਗੇ।
ਹਾਂਜੀ ਹਾਂਜੀ।
ਦੰਦ ਦੱਸੋ ਬਾਈ ਜੀ, ਇਹ ਕਿੰਨੇ ਹੈਗਾ?
ਇਹ ਛੇ ਦੰਦ ਹੈ ਬਾਈ ਜੀ।
ਠੀਕ ਆ ਜੀ।
ਬਿਆਲੀ ਇੰਚ ਹਾਈਟ ਹੈ।
ਬਿਆਲੀ ਇੰਚ ਹਾਈਟ ਆ ਗਈ। ਠੀਕ ਆ ਬਾਈ ਜੀ।
ਹਾਂਜੀ।
ਆਪਦੇ ਪਾਲੇ ਹੋਏ ਬਾਈ ਜੀ ਇਹ?
ਨਹੀਂ, ਆਪਾਂ ਲਿਆਂਦਾ ਤੀ ਜੀ ਇਹ।
ਠੀਕ ਆ ਜੀ, ਪਹਿਲਾਂ ਲਿਆਂਦਾ ਸੀਗਾ।
ਹਾਂਜੀ
ਠੀਕ ਆ ਬਾਈ ਜੀ। ਨੱਕ ਨਕੌੜਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੂਰਾ ਚੰਗਾ ਪਿਆ।
ਹਾਂਜੀ।
ਬਾਕੀ ਸਿੰਗ ਸੁੰਗ ਵੀ, ਕੰਨਾਂ ਕੁੰਨਾਂ ਦੀ ਕੁਆਲਿਟੀ ਦੇਖ, ਕੰਨ ਦਿਖਾਈ ਬਾਈ ਦੋਨੇ।
ਟੈਸਟ ਟੈਸਟੀਕਲ ਵੀ ਦੇਖੋ ਜੀ।
ਠੀਕ ਆ ਜੀ। ਟੈਸਟੀਕਲ ਵਗੈਰਾ ਦਾ ਵੀ ਤੁਸੀਂ ਦੇਖ ਸਕਦੇ ਹੋ, ਚੰਗਾ ਬੱਕਰਾ ਹੈਗਾ ਬਾਈ ਜੀ। ਕਿਵੇਂ ਰਿਜ਼ਲਟ ਕਿਵੇਂ ਆਉਂਦਾ ਬਾਈ ਇਹਦਾ, ਦੇਖਿਆ ਬਾਈ?
ਕੰਨ ਦੀ ਰਿਜ਼ਲਟ ਇੱਕ ਨੰਬਰ ਹੈ ਜੀ ਇਹਦਾ।
ਠੀਕ ਆ ਜੀ।
ਰਿਜ਼ਲਟ ਕਹਿੰਦੇ ਰਿਜ਼ਲਟ ਦਿਖਾ ਦੇਣੇ, ਜਮਾ ਦੇਸੀ ਬੱਕਰੀ ਤੇ ਛੱਡਿਆ ਤੀ।
ਜਮਾ ਦੇਸੀ ਤੇ।
ਜਮਾ ਦੇਸੀ ਤੇ ਉਹ ਬੱਕਰੀ ਵੀ ਉਰੀ ਹੈ।
ਠੀਕ ਹੈ ਜੀ। ਬੱਚੇ ਵੀ ਮਤਲਬ ਆਪਦੇ ਤੇ ਲੈ ਕੇ ਜਾਂਦੇ ਗਾ।
ਆਪਦੇ ਤੇ ਲੈ ਜਾਂਦੇ ਜੀ ਸਾਰੇ।
ਠੀਕ ਆ ਜੀ। ਲੈ ਮਿੱਤਰੋ, ਚੈੱਕ ਕਰ ਸਕਦੇ ਹੋਗੇ।
ਹਾਂਜੀ।
ਤੋਰ ਕੇ ਦਿਖਾਈਏ ਬਈ ਮਾੜਾ ਜਿਹਾ।
ਲਓ ਜੀ।
ਲੈ ਮਿੱਤਰੋ, ਦੇਖ ਸਕਦੇ ਹੋਗੇ। ਜੇ ਕਿਸੇ ਵੀਰ ਨੇ ਖਰੀਦਣਾ ਤਾਂ ਆ ਕੇ ਖਰੀਦ ਸਕਦੇ ਹੋਗੇ। ਮੋਬਾਈਲ ਨੰਬਰ ਵੀ ਬਾਈ ਦਾ ਜ਼ਰੂਰ ਦੇਵਾਂਗੇ। ਠੀਕ ਹੈ ਜੀ। ਕੀ ਮੰਗਿਆ ਬਾਈ ਜੀ ਇਹਦਾ?
ਇਹਦਾ ਜੀ ਲੈਣ ਦੇਣ ਪੰਤਾਲੀ ਹਜ਼ਾਰ ਰੁਪਈਆ ਜੀ।
ਲੈਣ ਦੇਣੀ ਹੈ ਪੰਤਾਲੀ ਹਜ਼ਾਰ ਰੁਪਏ।
ਲੈਣੀ ਦੇਣੀ ਹੈ ਜੀ।
ਠੀਕ ਹੈ ਜੀ। ਲੈ ਮਿੱਤਰੋ, ਲੈਣ ਦੇਣ ਬਾਈ ਨੇ ਪੰਤਾਲੀ ਹਜ਼ਾਰ ਰੁਪਏ ਮੰਗਿਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਘਰ ਦੀ ਮਾਨਤਾ ਨਾ ਕਰ ਦੋਗੇ?
ਹਾਂ, ਕਰਦਾ ਜੀ। ਆਹ ਬੱਚਾ ਜੀ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਆਹ ਬੱਚਾ ਹੈਗਾ।
ਹਾਂ।
ਠੀਕ ਹੈ ਜੀ। ਲੈ ਮਿੱਤਰੋ, ਜਮਾ ਦੇਸੀ ਬੱਕਰੀ ਦੇ ਛੱਡਿਆ ਸੀ ਬਾਈ ਕਹਿੰਦਾ। ਬੱਚਾ ਵੀ ਪੂਰਾ ਚੰਗਾ ਹੈਗਾ। ਦੇਖ ਸਕਦੇ ਨੱਕ ਨਕੌੜਾ ਵੀ, ਸਿੰਗਾ ਸੁੰਗ ਵੀ ਬਾਈ ਵਧੀਆ ਨੇ ਨਾ ਬਾਈ ਜੀ, ਬਦਾਮੀ ਜੇ ਸਿੰਗਾਂ ਵਾਲਾ ਕਹਿਣਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅਗਲਾ ਬੱਕਰਾ ਬਾਈ ਜੀ? ਤੇ ਅਗਲਾ ਇਹ ਆ ਗਿਆ ਨਾ ਬਾਈ ਜੀ।
ਅਗਲਾ ਆ ਗਿਆ ਵੀਰ ਜੀ।
ਠੀਕ ਹੈ ਜੀ। ਮਿੱਤਰੋ, ਇਹ ਵੀ ਦੇਖ ਸਕਦੇ ਹੋ। ਇਹਦੀ ਹਾਈਟ ਕਿੰਨੀ ਹੋਊ ਬਾਈ ਜੀ?
ਇਹ ਇਹਦੀ ਹਾਈਟ ਜੀ ਬਿਆਲੀ ਇੰਚ।
ਇਹਦੀ ਵੀ ਬਿਆਲੀ ਹੈਗੀ।
ਹਾਂਜੀ।
ਠੀਕ ਹੈ ਜੀ।
ਇਹ ਜਮਾ ਪਿਓਰ ਕਾਲਾ ਜੀ।
ਟੈਸਟੀਕਲ ਵਗੈਰਾ ਤੁਸੀਂ। ਠੀਕ ਹੈ ਜੀ। ਜੈਡ ਬਲੈਕ ਚ ਹੈਗਾ ਨੇ ਵੀ।
ਹਾਂਜੀ, ਜੈਡ ਬਲੈਕ ਹੈ ਜੀ।
ਠੀਕ ਹੈ ਬਾਈ।
ਇਹ ਚਾਰ ਦੰਦ ਹੈ ਜੀ।
ਇਹ ਚਾਰ ਦੰਦ ਹੈਗਾ। ਠੀਕ ਹੈ ਜੀ।
ਹਾਂਜੀ।
ਦੰਦ ਦਿਖਾ ਦਈਏ ਬਾਈ ਮਾੜਾ ਜੀ।
ਹਾਂ, ਦੰਦ ਦਿਖਾ ਦੇਣੇ ਵੀਰੇ।
ਇਹ ਵੀ ਦੇਖ ਸਕਦੇ ਹੋ ਵੀ ਚਾਰ ਦੰਦ ਹੈਗਾ।
ਲਓ।
ਠੀਕ ਹੈ। ਇਹ ਚੱਕ ਰਿਹਾ ਨਾ ਸਿਰੇ, ਚਿੱਟੀਆਂ ਅੱਖਾਂ ਦੇ ਵਿੱਚ ਹੈਗਾ।
ਹਾਂਜੀ ਹਾਂਜੀ।
ਤੇ ਬਾਕੀ ਪੂੰਜੜ ਪਾਂਜੜ ਦੇਖ ਸਕਦੇ ਹੋ। ਪੈਰ ਵੀ ਬਈ ਚੰਗੇ, ਖਾਣੀ ਖੂਨੀ ਵੀ ਪੂਰੀ ਚੰਗੀ ਹੈਗੀ। ਕੰਨ ਦਿਖਾਓ ਬਾਈ ਥੋੜੇ ਜਿਹੇ।
ਲਓ ਜੀ, ਕੰਨ ਦੇਖੋ ਵੀਰ ਜੀ,
ਮਿੱਤਰੋ, ਕੰਨ ਕੁੰਨ ਵੀ ਦੇਖ ਸਕਦੇ ਹੋਗੇ।
ਪੂਰੀ ਚੜਾਈ ਚ ਨੇ ਜੀ।
ਠੀਕ ਹੈ ਜੀ। ਵਧੀਆ ਚੜਾਈ ਚ ਨੇ।
ਹਾਂਜੀ, ਜੈਡ ਬਲੈਕ।
ਜੈਡ ਬਲੈਕ ਚ ਆ ਨਾ ਬਾਈ? ਠੀਕ ਹੈ ਜੀ। ਇਹਦਾ ਕੀ ਮੰਗਿਆ ਬਾਈ ਜੀ?
ਇਹਦਾ ਜੀ ਚਾਲੀ ਹਜ਼ਾਰ ਰੁਪਏ।
ਇਹਦਾ ਚਾਲੀ ਹਜ਼ਾਰ ਰੁਪਇਆ।
ਹਾਂਜੀ।
ਠੀਕ ਹੈ। ਲਓ ਮਿੱਤਰੋ, ਇਹ ਇਹਦਾ ਰਿਜ਼ਲਟ ਦੇਖਿਆ ਬਾਈ?
ਹਾਂ, ਇਹਦਾ ਵੀ ਰਿਜ਼ਲਟ ਦੇਖਿਆ ਜੀ।
ਠੀਕ ਹੈ ਜੀ। ਮਿੱਤਰੋ ਦੇਖ ਸਕਦੇ। ਤੇ ਅਗਲਾ ਬੱਕਰਾ ਬਾਈ ਜੀ? ਤੇ ਅਗਲਾ ਇਹ ਆ ਗਿਆ ਨਾ ਬਾਈ ਜੀ। ਇਹ ਕਿੰਨੇ ਦੰਦ ਚ ਆ ਬਾਈ ਜੀ?
ਇਹ ਵੀ ਛੇ ਦੰਦ ਚ ਹੈ ਜੀ।
ਠੀਕ ਹੈ ਜੀ।
ਉਹ ਖੜਾ।
ਲੈ ਬਈ ਦਿਖਾ ਦੇਣਾ ਤੁਹਾਨੂੰ, ਦੇਖ ਸਕਦੇ ਹੋਗੇ, ਚੈੱਕ ਕਰ ਸਕਦੇ ਹੋ। ਇਹ ਥੋੜਾ ਜਿਹਾ ਨਾਗਰੇ ਚ ਆ ਗਿਆ ਨਾ ਬਈ?
ਹਾਂਜੀ, ਇਹ ਰਾਜੂ ਦੀ ਬਰੀਡ ਹੈ ਜੀ, ਦਿੜਬੇ ਵਾਲੇ ਦੀ ਜੀ।
ਠੀਕ ਹੈ ਜੀ। ਠੀਕ ਹੈ ਜੀ, ਦੜਬੇ ਵਾਲਾ। ਠੀਕ ਹੈ ਜੀ।
ਹਾਂਜੀ
ਦੇਖ ਸਕਦੇ ਹੋ ਬਈ ਚੰਗਾ ਬੱਕਰਾ ਹੈਗਾ, ਕੁਆਲਿਟੀ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ। ਝਾਲਰ ਝੁੱਲਰ ਵੀ ਬਈ ਪੂਰੀ ਵਧੀਆ ਹੈਗੀ ਨਾ ਬਈ?
ਹਾਂਜੀ, ਪੂਰੀ ਵਧੀਆ ਜੀ, ਇੱਕ ਨੰਬਰ ਜੀ।
ਠੀਕ ਹੈ ਜੀ।
ਇਹ ਆਪਾਂ ਨੇ ਬਰੀਡ ਲੈਣ ਵਾਸਤੇ ਲਿਆਂਦਾ ਜੀ।
ਠੀਕ ਹੈ ਜੀ, ਰਾਜੂ ਤੋਂ ਲੈ ਕੇ ਆਏ ਸੀਗੇ?
ਹਾਂਜੀ, ਰਾਜੂ ਤੋਂ ਲੈ ਕੇ ਆਈ ਤੀ ਜੀ ਦਿੜਬੇ ਵਾਲੇ ਤੋਂ।
ਠੀਕ ਹੈ ਜੀ। ਲੈ ਮਿੱਤਰੋ, ਬਾਕੀ ਤੁਹਾਨੂੰ ਪਤਾ ਹੈਗਾ ਬਈ ਚਿੱਟੀਆਂ ਅੱਖਾਂ ਦੇ ਵਿੱਚ ਹੈਗਾ, ਖਾਣੀ ਗੁਣੀ ਵੀ ਚੰਗੀ ਹੈਗੀ, ਟੈਸਟੀਕਲ ਵਗੈਰਾ ਵੀ ਚੰਗੇ ਨੇਗੇ, ਪੁੰਜੜ ਪੰਜੜ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਪੁੰਜੜ ਹੈਗਾ। ਇਹਦੀ ਹਾਈਟ ਬਾਈ ਜੀ?
ਇਹਦੀ ਹਾਈਟ ਬਿਆਲੀ ਇੰਚ ਹੈ ਜੀ।
ਇਹਦੀ ਵੀ?
ਹਾਂਜੀ ਹਾਂਜੀ,
ਠੀਕ ਹੈ ਜੀ। ਲੈ ਮਿੱਤਰੋ, ਇਹਦੀ ਵੀ ਬਿਆਲੀ ਇੰਚ ਹਾਈਟ ਹੈਗੀ, ਦੇਖ ਸਕਦੇ ਹੋਗੇ। ਸਿੰਗਾ ਸੁੰਗਾ ਦਾ ਵੀ ਚੰਗਾ ਪਏਗਾ। ਤੇ ਇਹਦੇ ਕੀ ਮੰਗਿਆ ਬਾਈ ਜੀ?
ਇੱਕ ਨੰਬਰ ਹੈ ਵੀਰੇ। ਇਹ ਵੀਰੇ ਆਪਾਂ ਹਲੇ ਬਰੀਡ ਲੈਣੀ ਹੈ ਤੋਂ।
ਇਹ ਤਾਂ ਬਰੀਡ ਲੈਣੀ ਹੈਗੀ, ਮਤਲਬ ਸੇਲ ਨਹੀਂ ਹੈਗਾ ਨਾ ਬਈ, ਇਹ ਨੋ ਸੇਲ ਹੈਗਾ।
ਹਾਂਜੀ ਹਾਂ, ਇਹ ਸੇਲ
ਠੀਕ ਹੈ। ਇਹਦਾ ਰਿਜ਼ਲਟ ਕਿਵੇਂ ਬਈ?
ਬਲੈਕ ਦਾ ਰਿਜ਼ਲਟ ਵੀ ਠੀਕ ਹੈ ਜੀ। ਆਹ ਬੱਚਾ ਇਹਦਾ, ਇਹ ਤਾਂ ਹਲੇ ਲਿਆਂਦੀ ਹੈ ਜੀ, ਮਹੀਨਾ ਕੀ ਹੋਇਆ।
ਠੀਕ ਹੈ ਜੀ। ਇਹਦਾ ਰਿਜ਼ਲਟ ਤਾਂ ਦੇਖਿਆ ਜੀ ਬਈ? ਠੀਕ ਹੈ, ਲਿਆਂਦੇ ਹੀ ਹੈਗਾ।
ਹਾਂਜੀ, ਬੱਕਰੀਆਂ ਭਰੀਆਂ ਹੋਈਆਂ ਨੇ, ਗਾਹਾਂ ਭਰਾਵਾਂਗੇ ਜੀ ਇਹ ਤੋਂ।
ਠੀਕ ਹੈ ਜੀ।
ਹਾਂਜੀ,
ਤੇ ਮੋਬਾਈਲ ਨੰਬਰ ਹੈਗਾ ਬਾਈ ਜੀ ਆਪਣਾ?
ਮੋਬਾਈਲ ਜੀ ਬਿਆਸੀ ਅੱਠ ਸੌ ਉਣੰਜਾ ਜ਼ੀਰੋ ਚੁਤਾਲੀ ਚੁਰਾਸੀ।
ਠੀਕ ਹੈ ਜੀ। ਮੰਡੀ ਦੀ ਲੋਕੇਸ਼ਨ ਕੀ ਹੈ ਬਾਈ ਜੀ? ਇੱਕ ਵਾਰੀ ਮੰਡੀ ਦੀ ਲੋਕੇਸ਼ਨ।
ਇਹ ਮੰਡੀ ਜੀ ਜਦੋਂ ਰੱਲੀ ਪਿੰਡ ਤੋਂ ਰੰਗੜਿਆਲ ਸੜਕ ਤੇ ਜੀ, ਦੋ ਕਿਲੋਮੀਟਰ ਤੇ, ਰੰਗੜਿਆਲ ਤੋਂ ਵੀ ਚਾਰ ਕਿਲੋਮੀਟਰ ਤੇ ਵਿਚਾਲੇ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬੁਢਲਾਡੇ ਦੇ ਨੇੜੇ ਪੈ ਜਾਂਦਾ ਨਾ ਰੱਲੀ ਪਿੰਡ?
ਹਾਂਜੀ, ਬੁਢਲਾਡੇ ਦੇ ਨੇੜੇ ਪੈਂਦੇ।
ਠੀਕ ਹੈ ਜੀ, ਛੇ ਕਿਲੋਮੀਟਰ ਦੂਰ ਬੁਢਲਾਡਾ ਪੈ ਜਾਂਦਾ।
ਹਾਂਜੀ ਹਾਂਜੀ।
ਬਾਕੀ ਬਈ ਸਕਰੀਨ ਤੇ ਨੰਬਰ ਹੈਗਾ, ਜੇ ਕਿਸੇ ਵੀਰ ਨੇ ਉਰੇ ਲੋਕੇਸ਼ਨ ਪੁੱਛ ਕੇ ਆਉਣਾ ਤਾਂ ਸੰਪਰਕ ਕਰ ਸਕਦੇ ਹੋ। ਧੰਨਵਾਦ।